ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ ਮਖਾਣਿਆਂ ਦੇ ਲੱਡੂ, ਚਾਹੇ ਪਿੰਨੀਆਂ ਕਹਿ ਲਓ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਜੀ, ਜਿਹੜਾ ਜਿਹੜਾ ਸਮਾਨ ਮੈਂ ਲਿਆ ਇਹਨਾਂ 'ਚ ਪਾਇਆ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਵੀਡੀਓ ਸਕਿੱਪ ਨਾ ਕਰਿਓ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੂਰੇ ਟੇਸਟੀ makhana laddu। Recipe ਕਰਦੇ ਆ ਸਟਾਰਟ। ਮਖਾਣਿਆਂ ਦੇ ਲੱਡੂ ਬਣਾਉਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੇ ਆ ਜੀ ਮਖਾਣੇ। ਆ ਮੈਂ ਦੋ ਕੁ ਕੌਲੀਆਂ ਲਈਆਂ, ਜੇ ਗ੍ਰਾਮਾਂ ਦੱਸਾਂ ਤਾਂ ਸੱਤਰ ਅੱਸੀ ਗ੍ਰਾਮ ਜਿਹੜੇ ਇਹ ਮਖਾਣੇ ਆ ਜੀ। ਤੇ ਉਸ ਤੋਂ ਬਾਅਦ ਮੇਰੇ ਕੋਲ ਸੱਤਰ ਅੱਸੀ ਗ੍ਰਾਮ ਭੁੰਨੇ ਹੋਏ ਛੋਲੇ ਆ, ਇਹਨਾਂ ਦਾ ਵੀ ਆਪਾਂ ਪਾਊਡਰ ਬਣਾਉਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਡਰਾਈ ਫਰੂਟ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੋਇਆ ਉਹ ਪਾ ਲਿਓ। ਮੈਂ ਥੋੜ੍ਹੇ ਜਿਹੇ ਬਦਾਮ ਪਾਉਂਗਾ, ਠੀਕ ਹੈ ਜੀ, ਭੁੰਨ ਕੇ ਪੀਸ ਕੇ। ਤੇ ਹੁਣ ਸਭ ਤੋਂ ਪਹਿਲਾਂ ਕਿਆ ਕਰਨਾ ਆਪਾਂ ਨੇ, ਜਿਹੜੇ ਮਖਾਣੇ ਆ ਇਹ ਘੀ 'ਚ ਭੁੰਨਣੇ ਆ। ਕੜਾਹੀ ਦੇ ਵਿੱਚ ਆਪਾਂ ਨੇ ਦੇਸੀ ਘੀ ਪਾ ਲੈਣਾ, ਠੀਕ ਹੈ ਜੀ, ਦੋ ਚਾਰ ਚਮਚੇ। ਤੇ ਉਹਦੇ ਵਿੱਚ ਇਹ ਮਖਾਣਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਭੁੰਨ ਲੈਣਾ, ਠੀਕ ਹੈ ਜੀ, ਯਾਨੀ ਰੋਸਟ ਕਰ ਲੈਣਾ ਇਹਨਾਂ। ਜਦੋਂ ਤੱਕ ਇਹ ਕੈੜੇ ਨਹੀਂ ਹੋ ਜਾਂਦੇ ਉਦੋਂ ਤੱਕ ਇਹਨਾਂ ਨੂੰ ਭੁੰਨ ਲਾਂਗੇ ਆਪਾਂ। ਤੇ ਲਓ ਜੀ, ਮਖਾਣੇ ਆਪਣੇ ਭੁੰਨੇ ਗਏ। ਇਹਨਾਂ ਨੂੰ ਭੁੰਨਣ ਨੂੰ ਸਿਰਫ ਦੋ ਤਿੰਨ ਮਿੰਟ ਲੱਗਦੇ ਆ ਜੀ, ਦੋ ਤਿੰਨ ਮਿੰਟ 'ਚ ਇਹ ਐਨ ਹੋ ਜਾਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਕਿਸੇ ਬਰਤਨ 'ਚ। ਤੇ ਥੋੜ੍ਹਾ ਜਿਹਾ ਘੀ ਆਪਾਂ ਹੋਰ ਪਾਵਾਂਗੇ। ਜਿਹੜੇ ਬਦਾਮ ਹੈ ਉਹ ਵੀ ਭੁੰਨ ਲਾਂਗੇ ਜੀ, ਇੱਕ ਦੋ ਮਿੰਟ 'ਚ ਇਹ ਭੁੰਨ ਹੋ ਜਾਣਗੇ। ਤੇ ਲਓ ਜੀ, ਬਦਾਮ ਵੀ ਭੁੰਨੇ ਗਏ, ਠੀਕ ਹੈ ਜੀ। ਤੇ ਹੁਣ ਇਹਨਾਂ ਨੂੰ ਵੀ ਆਪਾਂ ਕਿਸੇ ਭਾਂਡੇ 'ਚ ਕੱਢ ਲਾਂਗੇ। ਜਿਹੜੇ ਮਖਾਣੇ ਆਪਾਂ ਨੇ ਭੁੰਨੇ ਆ ਜੀ, ਉਹਨਾਂ ਨੂੰ ਆਪਾਂ ਨੇ ਹੁਣ ਮਿਕਸੀ ਦੇ ਜੱਗ ਵਿੱਚ ਪਾ ਕੇ ਇਹਨਾਂ ਦਾ ਇੱਕ ਪਾਊਡਰ ਬਣਾ ਲੈਣਾ। ਆਹ ਦੇਖੋ ਜੀ, ਕਿੰਨਾ ਵਧੀਆ ਪਾਊਡਰ ਬਣ ਗਿਆ। ਆਪਾਂ ਨੇ ਬਿਲਕੁਲ, ਠੀਕ ਹੈ ਜੀ, ਇਹਨਾਂ ਦਾ ਫਾਈਨ ਪਾਊਡਰ ਜਿਹੜਾ ਉਹ ਬਣਾ ਕੇ ਤਿਆਰ ਕਰ ਲਵਾਂਗੇ ਇੱਦਾਂ ਦਾ, ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਕੱਢ ਲੈਂਦੇ ਆ ਕਿਸੇ ਭਾਂਡੇ ਦੇ ਵਿੱਚ। ਤੇ ਲਓ ਜੀ, ਮਖਾਣੇ ਆਪਾਂ ਨੇ ਮਿਕਸੀ ਕਰ ਲਏ ਆ ਜੀ ਸਾਰੇ ਹੀ। ਤੇ ਜਿਹੜੇ ਆਪਾਂ ਨੇ ਬਦਾਮ ਭੁੰਨੇ ਤੇ ਉਹ ਵੀ ਕਰ ਲਾਂਗੇ ਮਿਕਸੀ। ਤੁਸੀਂ ਇਹਦੇ ਵਿੱਚ ਕਾਜੂ ਵੀ ਭੁੰਨ ਕੇ ਪਾ ਸਕਦੇ ਹੋ, ਠੀਕ ਹੈ ਜੀ, ਮਗਜ ਵਗੈਰਾ ਹੀ ਪਾ ਸਕਦੇ ਹੋ। ਮੈਂ ਥੋੜ੍ਹੀ ਜਿਹੀ ਚਿੱਟੀ ਖਸਖਸ ਪਾਉਂਗਾ, ਠੀਕ ਹੈ ਜੀ। ਇਹ ਵੀ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਆ। ਤਿੰਨ ਚਾਰ ਚਮਚੇ ਜਿਹੜੇ ਆਪਾਂ ਨੇ ਚਿੱਟੀ ਖਸਖਸ ਦੇ ਪਾ ਲਏ ਤੇ ਇਹਨੂੰ ਵੀ ਜਿਹੜਾ ਮਿਕਸੀ ਕਰ ਲਾਂਗੇ। ਤੇ ਲਓ ਜੀ, ਇਹ ਵੀ ਆਪਣਾ ਪਾਊਡਰ ਬਣ ਕੇ ਤਿਆਰ ਹੈ ਜੀ। ਤੇ ਇਹ ਪਾਊਡਰ ਨੂੰ ਵੀ ਆਪਾਂ ਨੇ ਜਿਹੜਾ ਆਪਾਂ ਨੇ ਮਖਾਣਿਆਂ ਦਾ ਪਾਊਡਰ ਬਣਾਇਆ ਉਹਦੇ ਵਿੱਚੇ ਪਾ ਲਾਂਗੇ। ਜਿਹੜੇ ਆਪਾਂ ਨੇ ਛੋਲੇ ਪਾਉਣੇ ਆ ਜੀ ਭੁੰਨੇ ਹੋਏ, ਉਹਨਾਂ ਦਾ ਵੀ ਆਪਾਂ ਪਾਊਡਰ ਬਣਾ ਲਾਂਗੇ, ਠੀਕ ਹੈ ਜੀ।
ਤੇ ਲਓ ਜੀ, ਆਹ ਦੇਖੋ ਕਿੰਨਾ ਵਧੀਆ ਪਾਊਡਰ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਇਹ ਸੱਤੂ ਪਾਊਡਰ ਕਹਿੰਦੇ ਆ ਜੀ, ਬਹੁਤ ਸਾਰੇ ਭੈਣ ਭਰਾ ਪੁੱਛਦੇ ਆ, ਠੀਕ ਹੈ ਜੀ। ਜਿਹੜਾ ਸੱਤੂ ਪਾਊਡਰ ਹੁੰਦਾ, ਠੀਕ ਹੈ ਜੀ, ਉਹ ਵੀ ਛੋਲਿਆਂ ਦਾ ਹੀ ਬਣਦਾ ਪੀਸਿਆ ਹੋਇਆ ਦਾ। ਆ ਲਓ ਜੀ, ਜੇ ਛੋਲਿਆਂ ਨੂੰ ਪੀਸ ਲੂੰਗੇ ਆਪਾਂ, ਠੀਕ ਹੈ ਜੀ, ਤੇ ਉਹਦਾ ਸੱਤੂ ਪਾਊਡਰ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਏ। ਤੇ ਇਹ ਵੀ ਆਪਾਂ ਉਹਦੇ ਵਿੱਚੇ ਪਾ ਲਾਂਗੇ ਸਾਰੇ ਸਮਾਨ ਦੇ। ਇਹ ਸਮਾਨ ਨੂੰ ਸਾਰੇ ਨੂੰ ਇੱਕ ਜਗ੍ਹਾ ਜਿਹੜਾ ਆਪਾਂ ਮਿਕਸ ਕਰ ਲਾਂਗੇ, ਠੀਕ ਹੈ ਜੀ। ਤੇ ਹੁਣ ਬਣਾਵਾਂਗੇ ਜੀ ਆਪਾਂ ਇਹਦੇ ਵਿੱਚ ਚਾਸਣੀ ਪਾਵਾਂਗੇ। ਚਾਸਣੀ ਪਾਵਾਂਗੇ ਆਪਾਂ ਗੁੜ ਦੀ ਬਣਾ ਕੇ, ਠੀਕ ਹੈ ਜੀ, ਇਹ ਸਮਾਨ ਦੇ ਵਿੱਚ। ਤੇ ਤੁਸੀਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਠੀਕ ਹੈ ਜੀ, ਜਿੱਦਾਂ ਸਜਾਵਟ ਵਾਸਤੇ, ਜਾਂ ਕਈ ਵਾਰ ਜਦੋਂ ਡਰਾਈ ਫਰੂਟ ਆਪਾਂ ਲੱਡੂ ਖਾਂਦੇ ਹਾਂ ਮੂੰਹ ਦੇ ਵਿੱਚ ਆਉਂਦਾ, ਠੀਕ ਹੈ ਜੀ, ਵਧੀਆ ਲੱਗਦਾ ਏ, ਤੁਸੀਂ ਉਹ ਤਰੀਕੇ ਨਾਲ ਵੀ ਪਾ ਸਕਦੇ ਹੋ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਚਾਸਣੀ। ਤੇ ਲਓ ਜੀ, ਫਰਾਈ ਵੀਲ ਦੇ ਵਿੱਚ ਆਪਾਂ ਨੇ ਪਾ ਲਿਆ ਜੀ ਗੁੜ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਬੂਰਾ ਵੀ ਪਾ ਸਕਦੇ ਹੋ, ਚੀਨੀ ਵਾਲਾ, ਖੰਡ ਵਾਲਾ, ਦੇਸੀ ਖੰਡ ਵੀ ਪਾ ਸਕਦੇ ਹੋ। ਤੇ ਮੈਂ ਪਾ ਰਿਹਾ ਜੀ ਗੁੜ, ਠੀਕ ਹੈ ਜੀ, ਜਾਂ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਤੇ ਲਓ ਜੀ, ਇਹ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੂੰਗੇ ਸਾਰੇ ਨੂੰ। ਇਹ ਹੈਗਾ ਜੀ ਦੇਸੀ ਗੁੜ ਬਿਲਕੁਲ। ਤੁਸੀਂ ਜਿਹੜੀ ਮਰਜ਼ੀ ਚੀਜ਼ ਪਾ ਲਿਓ, ਬੂਰਾ ਪਾ ਲਿਓ, ਠੀਕ ਹੈ ਜੀ, ਦੇਸੀ ਖੰਡ ਪਾ ਲਿਓ, ਜਿਹੜੀ ਚੀਜ਼ ਤੁਹਾਡੇ ਕੋਲ ਅਵੇਲੇਬਲ ਹੋਈ ਤੁਸੀਂ ਉਹ ਪਾ ਲਿਓ। ਤੇ ਲਓ ਜੀ, ਗੁੜ ਨੂੰ ਕਰਦੇ ਹਾਂ ਮੈਲਟ ਚੰਗੀ ਤਰ੍ਹਾਂ। ਤੇ ਲਓ ਜੀ, ਗੁੜ ਆ ਜਿਹੜਾ ਉਹ ਮੈਲਟ ਹੋ ਚੁੱਕਿਆ ਜੀ, ਆਹ ਦੇਖੋ। ਤੇ ਜਦੋਂ ਗੁੜ ਮੈਲਟ ਹੋ ਗਿਆ, ਉਸ ਤੋਂ ਬਾਅਦ ਉਹਨੂੰ ਆਪਾਂ ਨੇ ਇਹਨੂੰ ਜ਼ਿਆਦਾ ਨਹੀਂ ਪਕਾਉਣਾ, ਸਿਰਫ ਇੱਕ ਦੋ ਉਬਾਲੀ ਦੇਣੀ ਆ। ਜਦੋਂ ਇਹ ਮੈਲਟ ਹੋ ਗਿਆ, ਕੋਈ ਇਹਦੀ ਤਾਰ ਤੂਰ ਨਹੀਂ ਬਣਾਉਣੀ ਹੈਗੀ। ਜੇ ਆਪਾਂ ਇਹਦੀ ਤਾਰ ਬਣਾਉਂਗੇ ਜਾਂ ਜ਼ਿਆਦਾ ਇਹਨੂੰ ਉਬਾਲ ਕੇ ਪਾਉਂਗੇ, ਜ਼ਿਆਦਾ ਉਬਾਲੀ ਦਉਂਗੇ, ਫਿਰ ਇਹਨੇ ਕੈੜਾ ਹੋ ਜਾਣਾ ਤੇ ਲੱਡੂ ਵੀ ਜਿਹੜੇ ਕੈੜੇ ਹੋ ਜੂਗੇ। ਇਸ ਕਰਕੇ ਜਦੋਂ ਇਹ ਸਿਰਫ ਆਪਣਾ ਨੋਰਮਲ ਘੁਲ ਗਿਆ, ਉਸ ਤੋਂ ਬਾਅਦ ਆਪਾਂ ਨੇ ਗੈਸ ਬੰਦ ਕਰ ਦੇਣਾ ਤੇ ਥੋੜ੍ਹਾ ਜਿਹਾ ਠੰਡਾ ਕਰਕੇ ਇਹਨੂੰ ਆਪਾਂ ਛਾਣ ਕੇ, ਠੀਕ ਹੈ ਜੀ, ਕਿਸੇ ਛਾਣਨੀ 'ਚ ਇਹਨੂੰ ਪਾ ਲਾਂਗੇ ਆਪਣੇ ਜਿਹੜਾ ਆਪਾਂ ਨੇ ਮਟੀਰੀਅਲ ਬਣਾਇਆ ਉਹਦੇ ਵਿੱਚ। ਤੇ ਲਓ ਜੀ, ਆਪਣੀ ਚਾਣੀ ਵੀ ਰੈਡੀ ਹੈ ਜੀ, ਤੇ ਇਹਨੂੰ ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਸਾਰੇ ਨੂੰ। ਤੇ ਮੈਂ ਤੁਹਾਨੂੰ ਗੁੜ ਦਾ ਜਿਹੜਾ weight ਦੱਸਣਾ ਭੁੱਲ ਗਿਆ ਤਾਂ ਜੀ, ਉਹ ਵੀ ਤੁਹਾਨੂੰ ਦੱਸ ਦਿੰਦਾ। ਆਪਣੇ ਕੋਲ ਸੱਤਰ ਅੱਸੀ ਗ੍ਰਾਮ ਹੈਗੇ ਤੇ ਜੇ ਮਖਾਣੇ, ਤੇ ਉਨੇ ਹੀ ਆਪਣੇ ਕੋਲ ਛੋਲੇ ਤੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲ ਥੋੜ੍ਹੇ ਜਿਹੇ ਬਦਾਮ ਤੇ ਤੇ ਟੋਟਲ ਜਿਹੜਾ ਮੈਂ ਡੇਢ ਸੌ ਗ੍ਰਾਮ ਇਹਦੇ 'ਚ ਪਾ ਰਿਹਾ ਜੀ ਗੁੜ, ਠੀਕ ਹੈ ਜੀ, ਛਾਣੀ ਬਣਾ ਕੇ। ਤੇ ਇਹਨੂੰ ਛਾਣ ਤੁਸੀਂ ਜ਼ਰੂਰ ਲਿਓ, ਕਿਉਂਕਿ ਕਈ ਵਾਰ ਗੁੜ ਦੇ ਵਿੱਚ, ਠੀਕ ਹੈ ਜੀ, ਮਾੜਾ ਮੋਟਾ ਕਚਰਾ ਵੀ ਹੁੰਦਾ ਏ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਕੋਕੋਨਟ ਪਾਊਡਰ, ਯਾਨੀ ਕਿ ਨਾਰੀਅਲ ਦਾ ਬੁਰਾਦਾ। ਜੇ ਤੁਹਾਨੂੰ ਇਹਦਾ ਟੇਸਟ ਵਧੀਆ ਲੱਗਦਾ ਹੋਇਆ ਤਾਂ ਪਾ ਲਿਓ, ਨਹੀਂ ਸਕਿੱਪ ਕਰ ਦਿਓ, ਠੀਕ ਹੈ ਜੀ। ਤੇ ਤੁਸੀਂ ਗੁੜ ਦੀ ਜਗ੍ਹਾ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ ਜਾਂ ਬੂਰਾ ਵੀ ਪਾ ਸਕਦੇ ਹੋ ਖੰਡ ਦਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਸਾਰੇ ਨੂੰ। ਤੇ ਲਓ ਜੀ, ਇਹਨੂੰ ਕਰ ਲੈਂਦੇ ਹਾਂ ਮਿਕਸ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਜਦੋਂ ਵੀ ਇਹਦੇ ਵਿੱਚ ਚਾਣੀ ਆਪਾਂ ਨੇ ਮਿਕਸ ਕਰਨੀ ਆ, ਉਹ ਠੰਡੀ ਕਰਕੇ ਕਰਨੀ ਆ, ਠੀਕ ਹੈ ਜੀ, ਯਾਨੀ ਨੋਰਮਲ ਜੀ ਗਰਮ ਹੋਵੇ, ਕਿਉਂਕਿ ਮਿਕਸ ਇਹਨੂੰ ਆਪਾਂ ਨੂੰ ਹੱਥਾਂ ਨਾਲ ਕਰਨਾ ਪੈਣਾ। ਆ ਲਓ ਜੀ, ਤੇ ਜੇ ਬਾਈ ਚਾਂਸ ਤੁਹਾਡਾ ਮਿਕਸਚਰ ਕੈੜਾ ਹੋ ਜਾਂਦਾ ਏ, ਤੁਸੀਂ ਇਹ ਟਾਈਮ ਤੇ ਥੋੜ੍ਹਾ ਬਹੁਤਾ ਇਹਦੇ 'ਚ ਗਰਮ ਦੁੱਧ ਵੀ ਪਾ ਸਕਦੇ ਜੀ। ਪਰ ਦੁੱਧ ਪਾਉਣ ਨਾਲ ਕਿਆ ਹੋਊਗਾ, ਲੱਡੂ ਆ ਜਿਹੜੀ ਫਿਰ ਇਹਦੀ ਲਾਈਫ ਘੱਟ ਜੂਗੀ। ਜੇ ਆਪਾਂ ਇਕੱਲਾ ਗੁੜ ਪਾਉਂਗੇ, ਠੀਕ ਹੈ ਜੀ, ਤਾਂ ਲਾਈਫ ਆ ਜਿਹੜੀ ਥੋੜ੍ਹੀ ਜਿਹੀ ਵੱਧ ਜੂਗੀ ਇਹਨਾਂ ਦੀ। ਜੇ ਦੁੱਧ ਪਾਉਂਗੇ ਤਾਂ ਲਾਈਫ ਘੱਟ ਜੂਗੀ, ਠੀਕ ਹੈ ਜੀ। ਆਹ ਦੇਖੋ ਜੀ, ਐਨ ਵੱਟਣ ਯੋਗ ਹੈ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘੀ ਗਰਮ ਕਰਕੇ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਹੁਣ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਲਣ ਤੋਂ ਬਾਅਦ ਫਿਰ ਆਪਾਂ ਨੇ ਲੱਡੂ ਆ ਜਿਹੜੇ ਇਹਦੇ ਵੱਟ ਦੇਣੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਚਾਹੇ ਇਹਨੂੰ ਪਿੰਨੀਆਂ ਕਹਿ ਲਓ, ਚਾਹੇ ਲੱਡੂ ਕਹਿ ਲਓ, ਠੀਕ ਹੈ ਜੀ। ਤੇ ਖਾਣ ਦੇ ਵਿੱਚ ਵੀ ਇਹ ਟੇਸਟੀ ਹੁੰਦੇ ਆ ਜੀ, ਤੇ ਊਂ ਵੀ ਜਾਨਦਾਰ ਚੀਜ਼ ਹੈ। ਜਿਵੇਂ ਕਿ ਮਖਾਣੇ ਆ, ਇਹ ਦਿਲ ਦੀ ਬਿਮਾਰੀਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਮਖਾਣੇ। ਸੋ ਇਸ ਤਰੀਕੇ ਨਾਲ ਆਪਾਂ, ਠੀਕ ਹੈ ਜੀ, ਮਖਾਣਿਆਂ ਦੇ ਲੱਡੂ ਚਾਹੇ ਪਿੰਨੀਆਂ ਕਹਿ ਲਓ, ਬਣਾ ਸਕਦੇ ਹਾਂ ਜੀ। ਤੇ ਇਹਨਾਂ ਨੂੰ ਸਾਰਿਆਂ ਨੂੰ ਹੁਣ ਆਪਾਂ ਵੱਟ ਵੱਟ ਕੇ ਰੱਖ ਲੂੰਗੇ। ਸੋ ਜੇ ਵੀਡੀਓ ਵਧੀਆ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਵੀਡੀਓ ਦੇਖਣ ਲਈ। ਤੇ ਲਓ ਜੀ, ਲੱਡੂ ਆਪਾਂ ਐਦਾਂ ਹੀ ਵੱਟ ਲਾਂਗੇ ਸਾਰੇ ਇਸ ਤਰੀਕੇ ਨਾਲ। ਤੇ ਲਓ ਜੀ, ਲੱਡੂ ਬਣ ਕੇ ਹੋ ਗਏ ਜੀ ਰੈਡੀ ਮਖਾਣਿਆਂ ਦੇ। ਆ ਦੇਖੋ ਜੀ, ਚਾਹੇ ਪਿੰਨੀਆਂ ਕਹਿ ਲਓ ਇਹਨਾਂ ਨੂੰ, ਚਾਹੇ ਲੱਡੂ ਕਹਿ ਲਓ, ਕਿੰਨੇ ਵਧੀਆ ਤਿਆਰ ਹੋਏ ਆ ਜੀ। ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦੇ ਇਹ। ਤੁਸੀਂ ਘਰੇ ਬਣਾ ਕੇ, ਠੀਕ ਹੈ ਜੀ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਤੁਸੀਂ ਇਹਨਾਂ ਨੂੰ ਖਾ ਸਕਦੇ ਹੋ, ਠੀਕ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।